ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਭੋਆ ਆ ਗਿਆ ਸੱਜਣੋ। ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦਾ ਤੇ ਨੇੜੇ ਦੀ ਗੱਲ ਕਰੀਏ ਤਾਂ ਮਜੀਠਾ ਇੱਥੋਂ ਬਿਲਕੁਲ ਲਾਗੇ ਰਹਿ ਜਾਂਦਾ। ਮਜੀਠਾ ਸ਼ਹਿਰ, ਮਜੀਠਾ ਕਸਬਾ ਇਸ ਘਰ ਵੀਰ ਹਰਾਂ ਨੂੰ ਲੱਗਦਾ। ਭੋਏ ਦੇ ਵਿੱਚੋਂ ਤੁਹਾਨੂੰ ਦੋ ਐਨੀਮਲ ਘਰੇਲੂ ਪਰਿਵਾਰ ਦੇ ਕੋਲੋਂ ਵਿਖਾਉਣ ਲੱਗੇ ਆ। ਇੱਕ ਆਹ ਸੱਜਣੋ ਵਹਿੜ ਆ, 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਤੁਸੀਂ ਆਪਣੀ ਕਰਾ ਕੇ ਲਿਜਾ ਸਕਦੇ। ਵੀਰ ਹਰਾਂ ਨੇ ਕਰਾਈ ਹੋਈ ਆ। ਪਹਿਲਾ ਸੂਆ ਸੂਗੀ, ਛੋਟੀ ਉਮਰ 'ਚ ਹੀ ਆ ਹਜੇ। ਤੇ ਬਾਕੀ ਸੱਜਣੋ ਇੱਕ ਇਸ ਘਰੋਂ ਇਹ ਮੱਝ ਜਿਹੜੀ ਇਹ ਵਿਕਰੀ ਵਾਲੀ ਆ। ਜਿਹੜਾ ਵੀ ਲੇਖਾ ਜੋਖਾ ਹੋਇਆ ਮਾਲਕਾਂ ਤੋਂ ਪੁੱਛ ਲਾਂਗੇ। ਬਾਕੀ ਸਾਰੇ ਪਸ਼ੂ ਘਰੇ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਘਰ ਵਾਲੇ ਪਸ਼ੂਆਂ ਦੇ ਵਿੱਚੋਂ ਹੀ ਇਹ ਮੱਝ ਤੇ ਇੱਕ ਵਹਿੜ ਵਿਕਾਊ ਕੀਤੀ ਆ। ਬਾਕੀ ਆਪਾਂ ਜਿਹੜਾ ਵੀ ਲੇਖਾ ਜੋਖਾ ਮਾਲਕਾਂ ਤੋਂ ਪੁੱਛਦੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਵੀਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਨਾ?
ਹਾਂਜੀ, ਚੜ੍ਹਦੀ ਕਲਾ ਜੀ।
ਨਾਂ ਕੀ ਮੇਰੇ ਭਰਾ ਦਾ?
ਨਾਂ ਵੀਰ ਜੀ ਮਨਪ੍ਰੀਤ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ। ਹਾਂਜੀ। ਓਕੇ, ਤੇ ਨੰਬਰ ਮੇਰੇ ਵੀਰ ਦਾ?
ਹਾਂਜੀ। ਨੰਬਰ ਵੀਰ ਜੀ 81463 24616।
ਹਾਂਜੀ। ਇੱਕ ਵਾਰੀ ਹੋਰ ਰਿਪੀਟ ਕਰੀਏ।
ਇੱਕ ਇਹ ਨੰਬਰ ਜੇ, ਇੱਕ ਨੰਬਰ ਲਿਖ ਲਓ 98782 32330।
ਹਾਂਜੀ। ਓਕੇ, ਇਹਦੇ ਤੇ ਵੀ ਸੰਪਰਕ ਕਰ ਸਕਦਾ ਅਗਲਾ।
ਹਾਂਜੀ, ਦੋਨੇ ਨੰਬਰ ਹੀ ਚੱਲਦੇ ਆ।
ਤੇ ਆਪਣੇ ਮੱਝ ਘਰ ਦੀ ਆ ਨਾ?
ਹਾਂਜੀ ਵੀਰ ਜੀ, ਇਹ ਘਰ ਦੀ ਆ ਮੱਝ।
ਸੂਆ ਕਿਹੜਾ ਸੂੰਦੀ ਆ?
ਸੂਆ ਵੀਰ ਜੀ ਆਪਣੇ ਕੋਲ ਤੇ ਤੀਜੇ ਸੂਏ ਸੂਣੀ ਜੇ, ਤੇ ਬਾਕੀ ਜੋ ਕਿਸੇ ਨੇ ਜਿਹਨੇ ਖਰੀਦਣੀ ਉਹ ਆਪਣੀ ਸਮਝ ਨਾਲ ਵੇਖ ਲੇ।
ਓਕੇ, ਆਪਣੇ ਕੋਲੇ ਤੀਜਾ ਸੂਆ ਸੂੰਦੀ ਆ। ਬਾਕੀ ਜਿਹੜਾ ਭੈਣ ਭਰਾ ਖਰੀਦਦਾ ਉਹ ਸੂਆ ਆਪਦੇ ਤੇ ਲਾ ਲੇ, ਜਿਹੜਾ ਉਹਦਾ ਦਿਲ ਕਰੇ।
ਹਾਂਜੀ, ਆਪਣੇ ਦੇ ਨਾਲ। ਹਾਂਜੀ, ਦੁੱਧ ਨੂੰ ਮੈਂ ਬਹੁਤ ਖਰੀ ਆ, 15-16 ਕਿਲੋ ਦੁੱਧ ਮੈਂ ਕੱਢਦੀ ਆ।
ਤੇ ਹਾਂਜੀ, ਆਪਣੀ ਸੇਵਾ ਤੇ 15-16 ਕਿਲੋ ਦੁੱਧ ਆਪਾਂ ਮੱਝ ਦੇ ਥੱਲੇ ਚੋਂਦੇ ਰਹੇ ਆ।
ਹਾਂਜੀ ਹਾਂਜੀ।
ਹੁਣ ਦਿਨ ਕਿੰਨੇ ਪਏ ਆ ਵੀਰ?
ਦਿਨ ਵੀਰ ਜੀ ਇਹਨੂੰ 10 ਮਹੀਨੇ ਪੂਰੇ ਹੋਏ ਜੇ, 10 ਦਿਨ ਜੇ ਇਹਨੇ ਉੱਤੇ ਲੈਣੇ ਜੇ।
ਠੀਕ ਆ, ਹਜੇ ਮੰਨ ਕੇ ਚੱਲੀਏ ਵੀ 8-10 ਦਿਨ ਨਹੀਂ ਸੂੰਦੀ।
ਹਾਂਜੀ ਵੀਰ ਜੀ, ਮੈਂ ਨਹੀਂ ਸੂੰਦੀ।
ਠੀਕ ਆ, ਟੀਕੇ ਤੋਂ ਗੱਭਣ ਕੇ ਮਾਲੀ ਤੋਂ?
ਨਹੀਂ ਵੀਰ ਜੀ, ਮਾਲੀ ਕੋ ਆਪਣੇ ਕੋ ਗੱਬਣ।
ਅੱਛਾ, ਮਾਲੀ ਜਿਹੜਾ ਉਹ ਬੈਠਾ ਮਾਲੀ ਬਹੁਤ ਚੰਗਾ ਘਰੇ ਹੈ ਨਾ, ਉਹਦੇ ਤੋਂ ਹੀ ਗੱਭਣ।
ਹਾਂਜੀ, ਉਹ ਹਾਂਜੀ ਹਾਂਜੀ, ਉਹ ਤੋਂ ਹੀ ਗੱਬਣ ਹੈ। ਹਾਂਜੀ, ਬਿਲਕੁਲ ਵੀਰ ਜੀ, ਉਹਦੀ ਗਰੰਟੀ ਹੈ, ਕੋਈ ਗੱਲ ਨਹੀਂ।
ਬਾਕੀ ਥਣਾ ਥੁਣਾ ਲਓ ਪਿੱਛੇ ਨੂੰ ਬੇਫਿਕਰੀ, ਭਾਰ ਦੀ ਸੂਣ ਤੱਕ ਗਰੰਟੀ ਆ।
ਮੈਂ ਕਿਹਾ ਕੋਈ ਗੱਲ ਨਹੀਂ,
ਤੇ ਲੇਵਾ ਜਿਵੇਂ ਤੂੰ ਦੱਸਦਾ ਬਹੁਤ ਕੱਢਦੀ ਆ।
ਬਹੁਤ ਬਲੈਕ ਗਾਵਾਂ ਵਾਂਗੂ ਬਣਾਉਂਦੀ ਲੇਵਾ ਤੇ।
ਠੀਕ ਆ, ਲਓ ਵੀ ਸੱਜਣੋ ਤੋਰ ਕਰ ਲਓ ਚੈੱਕ, ਸੂਆ ਤੁਸੀਂ ਲਾ ਲਿਓ। ਬਾਡੀ ਸਟਰਕਚਰ ਮੈਂਹ ਦਾ ਬਹੁਤ ਚੰਗਾ, ਦੁੱਧ ਘਰੇ ਚੋਇਆ ਹੋਇਆ ਜਿਹੜਾ ਦੱਸਿਆ ਵੀਰ ਨੇ।
ਵੇਖੋ ਢਾਂਚਾ ਮੈਂਹ ਦਾ, ਵਿਰਲ ਵੰਡ ਥਣਾਂ ਦੀ ਜੇ ਗੱਲ ਕਰੀਏ ਨਾ ਤਾਂ ਚਾਰਾਂ ਗੁੱਠਾਂ ਤੇ ਥਣ ਲੱਗੇ ਆ ਤੇ ਗਿੱਠ ਗਿੱਠ ਤੇ ਲੱਗੇ, ਨਹੀਂ ਵੀ ਨੇੜੇ ਨੇੜੇ ਚਾਰੇ ਗੁੱਠਾਂ ਤੇ ਆ, ਬੜੀ ਆਪਸੀ ਦੂਰੀ ਤੇ ਲੱਗੇ ਹੋਏ ਆ। ਵੇਖੋ ਪਿਆਰ ਆ ਇਸ ਘਰੇ। ਅੱਗੇ ਵੀ ਤੁਹਾਨੂੰ ਇੱਥੋਂ ਇੱਕ ਸਾਲ ਕੁ ਪਹਿਲਾਂ ਵੀਡੀਓ ਵਿਖਾਈ ਸੀ ਤੇ 2-3 ਜਾਨਵਰ ਵਿਕਰੀ ਵਾਲੇ ਕੀਤੇ ਸੀ ਵੀਰ ਹਰਾਂ ਨੇ ਸੇਲ। ਲਿਆਓ ਸ਼ਾਹ ਜੀ, ਵੇਖੋ। ਤੇ ਬਾਕੀ ਇਹ ਨੋਟ ਕਰ ਲਓ ਵੀ ਮੱਝ ਦਾ ਸੁਭਾਅ ਵੇਖੋ ਕਿੱਡਾ ਚੰਗਾ ਸੱਜਣੋ, ਵੀ ਜਿਵੇਂ ਨਾ ਜਿੱਧਰ ਨੂੰ ਮਰਜ਼ੀ ਫੜ ਕੇ ਲੈ ਜਾਓ। ਬਾਕੀ ਮੂੰਹ ਦੀ ਬੜੀ ਪੋਲੀ ਹੈ ਨਾ।
ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ, ਜੋ ਮਰਜ਼ੀ ਦਓ ਲਓ, ਕੋਈ ਗੱਲ।
ਹਾਂ ਵੀ ਆਹ ਵੇਖੋ ਸੱਜਣੋ, ਇੱਥੇ ਗਲੀ 'ਚ ਹੀ ਖਿਲਾਰ ਲਈ ਆ ਤੇ ਇਹ ਨਹੀਂ ਹੈਗਾ ਵੀ ਲੂਤ ਲੂਤ ਕਰਕੇ ਤੇ ਉਹ ਗਈ ਉਹ ਗਈ, ਉਵੇਂ ਨਹੀਂ। ਅੱਡੋ ਅੱਡੀ ਸੁਭਾਅ ਹੁੰਦੇ ਸੱਜਣੋ, ਉਹ ਵੀ ਪਸ਼ੂ ਚੰਗੇ ਹੁੰਦੇ, ਕੋਈ ਮਾੜੇ ਨਹੀਂ, ਪਰ ਇਹ ਜਿਵੇਂ ਕਹਿੰਦੇ ਨਾ ਅਲੱਗ-ਅਲੱਗ ਕੁਦਰਤ ਨੇ ਰੂਹਾਂ ਤੇ ਡਿਪੈਂਡ ਆ। ਨਰਮ ਤੇ ਠੰਡੇ ਸੁਭਾਅ ਦੀ ਚੰਗੀ ਸੰਭੀ ਵੀ ਮੈਂਹ ਆ ਸੱਜਣੋ, ਕੋਈ ਐ ਨਹੀਂ ਵੀ ਲਿੱਸੀ ਫਿੱਕੀ ਆ। ਪਿੱਠ ਪੁੜਾ ਬਹੁਤ ਚੰਗਾ, ਬਾਕੀ ਬਰੀਕ ਚਮੜੀ ਆ। ਚੋਇਆ ਵਿਆ ਦੁੱਧ ਦੱਸਿਆ ਤੁਹਾਨੂੰ। ਜੇ ਕੋਈ ਸੱਜਣ ਘਰੋਂ ਤਸੱਲੀ ਵਾਲੀ ਮੈਂਹ ਖਰੀਦਣੀ ਚਾਹੁੰਦਾ ਤਾਂ ਵੀਰ ਹਰਾਂ ਦਾ ਨੰਬਰ ਸਕਰੀਨ ਤੇ ਆ, ਜਰੂਰ ਸੰਪਰਕ ਕਰ ਲਿਓ। ਮੈਂ ਤੁਹਾਨੂੰ ਪਹਿਲਾਂ ਵੀ ਚੈੱਕ ਕਰਾਈ ਆ, ਫੇਰ ਚੈੱਕ ਕਰੋ ਥਣ ਲੇਵੇ ਦੀ ਕੁਆਲਿਟੀ, ਆਪਸੀ ਥਣਾਂ ਦੀ ਗੈਪ ਦੂਰੀ, ਬਹੁਤ ਸੋਹਣੀਆਂ ਵਿਰਲਾਂ ਤੇ ਥਣ ਲੱਗੇ ਹੋਏ ਆ। ਚੰਗੀ ਮੈਂਹ ਆ ਸੱਜਣੋ, ਕੋਈ ਐ ਨਹੀਂ ਗੱਲ। ਤੇ ਬਾਕੀ ਆਪਾਂ ਰੇਟ ਆ ਜਿਹੜਾ ਉਹ ਵੀਰ ਤੋਂ ਤੁਹਾਡੇ ਨਾਲ ਇਹਦਾ ਸਾਂਝਾ ਕਰ ਦਈਏ, ਉਦੋਂ ਬਾਅਦ ਆਪਾਂ ਤੁਹਾਨੂੰ ਵੱਛੀ ਵਿਖਾਉਣੇ। ਸਭ ਕੀ ਰੇਟ ਰੱਖੇਗਾ ਇਹਦਾ?
ਵੀਰ ਜੀ ਡਿਮਾਂਡ ਤੇ ਆਪਾਂ 1.10 ਕਰਦੇ ਜੀ ਇਹਦੀ ਮੱਝ ਦੀ।
ਜੇ ਆਪਾਂ ਗੱਲ ਕਰੀਏ ਮੁੱਲ ਦੀ ਤਾਂ ਮੁੱਲ ਕਰਦੇ ਆਪਾਂ 1,10,000।
ਹਾਂਜੀ,
ਦੇਵਾਂਗੇ ਕਿੰਨੇ ਦੀ?
ਚਲੋ ਜੋ ਤੁਸੀਂ ਮਾਣ ਕਰਾਉਣਾ ਤੁਸੀਂ ਦੱਸ ਦਿਓ।
ਨਹੀਂ ਮੇਰਾ ਮਾਨ ਨਾ ਕਰ, ਤੂੰ ਆਪਦਾ ਵੇਖ ਵੀ ਕਿੱਥੇ ਜੇ ਤਹਿ ਬਹਿ ਜੇ ਤੇਰੀ, ਵੀ ਇੰਨੇ ਦਾ ਕਾਟਾ ਵਾਂਟਾ ਜਿਹਾ ਹੀ ਕਰਦੇ ਬਾਪੂ ਦੀ ਗੱਲ ਵਾਂਗੂ ਵੀ ਆਪਾਂ ਕਿਸੇ ਤੋਂ ਐਵੇਂ ਵਾਰ-ਵਾਰ ਚੱਕ ਕੇ ਹਨਾ।
ਚਲੋ 1.5 ਦੀ ਜੈਸ ਨੋ ਕਰ ਦਾਂਗੇ।
1,05,000 ਦੀ।
ਹਾਂਜੀ, ਬਾਕੀ ਮੈਂ ਦੁੱਧ ਨੂੰ ਬਹੁਤ ਖਰੀ ਆ, ਮੈਂ 15-16 15-16 ਕਿਲੋ ਦੁੱਧ ਮੈਂ ਕੱਢਦੀ ਆ।
ਓਕੇ ਸੱਜਣੋ, 1,05,000 ਰੁਪਈਆ ਇਹਦਾ ਜਿਹੜਾ ਲੇਖਾ ਜੋਖਾ ਵਾ। ਬਾਕੀ ਤੁਸੀਂ ਪਿਆਰ ਮੁਹੱਬਤ ਕਿੰਨਾ ਕਰਾ ਲਓਗੇ ਉਹ ਤੁਹਾਡੇ ਤੇ ਡਿਪੈਂਡ ਰਹਿ ਜੂ। ਉਧਰੋਂ ਤੁਹਾਨੂੰ ਮੈਂ ਥਣ ਲੇਵੇ ਦੀ ਕੁਆਲਿਟੀ ਵਿਖਾਤੀ, ਇਧਰੋਂ ਵੀ ਜ਼ਰੂਰ ਚੈੱਕ ਕਰਾ ਦਿਆਂ ਕਿਉਂਕਿ ਦੂਰ ਦਾ ਪੈਂਡਾ ਤੈਅ ਕਰਕੇ ਆਏ ਆ। ਆਹ ਵੇਖੋ ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਵਾ, ਮਿਲਕ ਵੇਨ ਬਹੁਤ ਸੋਹਣੀ ਆਉਂਦੀ ਆ।
ਠੰਡੀ ਮੈਂ
ਬਾਕੀ ਹਜੇ ਸੱਜਣੋ ਮੈਂ ਜਿਵੇਂ ਕਹਿੰਦੇ ਹੁੰਦੇ ਨਾ ਵੀ ਤੀਲੀ ਤੋਂ ਲੌਂਗ, ਲੌਂਗ ਤੋਂ ਕੋਕਾ, ਹਜੇ ਤਾਂ ਇਹਨੇ ਤੀਲੀ ਕੀ ਬਣੀ ਆ ਤੇ ਚੜਾਊਗੀ ਐਨ ਕਰਮ ਵਾਲੀ ਸੂਲ ਨਾਲ ਲੇਵਾ ਲਾ ਕੇ ਸੂਗੀ।
ਅਜੇ ਤਾਂ
ਬਹੁਤ ਸ਼ਾਨਦਾਰ ਮੈਂਹ 1.5। ਇਹਦਾ ਕੀ ਲੇਖਾ ਜੋਖਾ?
ਇਹ ਵੀਰ ਜੀ ਪਹਿਲੇ ਸੂਏ ਵੱਛੀ ਸੂਣੀ ਆ, 7 ਮਹੀਨੇ ਦੀ ਪੂਰੀ ਗੱਭਣ ਚੈੱਕ ਪਾਸ ਆ।
ਠੀਕ ਆ, ਇਹ 7 ਕੰਪਲੀਟ ਕਰ ਗਈ, 8ਵਾਂ ਲੱਗ ਗਿਆ ਕਿ
ਹਾਂ, ਮਤਲਬ 7 ਮਹੀਨੇ ਪੂਰੇ ਹੋ ਗਏ ਕੱਲ ਦੇ ਨੂੰ, 8ਵਾਂ ਲੱਗ ਗਿਆ।
8ਵਾਂ ਲੱਗ ਗਿਆ ਕੱਲ ਤੋਂ, 2 ਮਹੀਨੇ ਰਹਿ ਗਏ।
ਹਾਂਜੀ, 2 ਮਹੀਨੇ ਰਹਿ ਗਏ।
ਆਪਣੀ ਚੈੱਕ ਅਗਲਾ ਆਪਦੀ ਕਰਾ ਕੇ ਲੈ ਜੇ।
ਆਪਣੀ ਤਸੱਲੀ ਨਾਲ ਚੈੱਕ ਪਾਸ ਕਰਾਇਆ ਬਿਲਕੁਲ ਨਾ, ਬਿਲਕੁਲ ਨਹੀਂ ਜੀ।
ਥਣ ਚਾਰ ਹੀ ਆ, ਫੋਟਾਂ ਫਾਟਾ ਤਾਂ ਨਹੀਂ ਕੋਈ ਵੀ, ਓਕੇ ਰਿਪੋਰਟ ਗਾਰੰਟੀ ਵਾਲੀ ਗੱਲ।
ਹਾਂਜੀ ਹਾਂਜੀ, ਗਰੰਟੀ ਪੂਰੀ, ਕੋਈ ਗੱਲ ਹੀ ਨਹੀਂ ਆ।
ਠੰਡੀ ਵੀ ਪੂਰੀ ਓਕੇ,
ਤੁਹਾਡੇ ਕੈਮਰੇ ਤੋਂ ਭਾਵੇਂ ਥੋੜਾ ਜਿਹਾ, ਕੋਈ ਗੱਲ।
ਠੀਕ ਆ। ਇਹ ਵੀ ਘਰ ਦੀ ਆ।
ਹਾਂਜੀ, ਘਰ ਦੀ ਆ ਜੀ।
ਲੈ ਵੀ ਸੱਜਣੋ, ਹੋਊਗੀ ਵੀ ਛੋਟੀ ਉਮਰ ਦੀ, ਬਾਹਲੀ ਵੱਡੀ ਤਾਂ ਨਹੀਂ?
ਨਹੀਂ ਨਹੀਂ, 7 ਮਹੀਨੇ ਦੀ ਪੂਰੀ ਗੱਬਣ ਚੈੱਕ ਪਾਸ ਹੈ।
ਓਕੇ।
ਹਾਂਜੀ।
ਤੇ ਇਹਦਾ ਰੇਟ ਕੀ ਕਰੇਗਾ?
ਇਹਦਾ ਵੀਰ ਜੀ ਇੱਕੋ ਗੱਲ ਜੇ ਜਸਨ ਹੋਈ, 30,000 ਦੀ ਦੇ ਦਾਂਗੇ।
ਘਰ ਦੇ ਛੋੜ ਛੱਪਾ ਐ ਨਾ ਕਰ, ਸਾਂਭਣੀ ਵੀ ਆ 2 ਮਹੀਨੇ ਕਿਸੇ ਨੇ।
ਚਲੋ 1000 ਖੰਡ ਘੱਟ ਦੇ ਦੇਣਾ।
ਚੱਲ 28 ਦੀ ਦੇ ਦਈਏ।
ਚਲੋ ਕਰ ਦਿਓ।
ਸੱਜਣੋ, 28,000 ਰੁਪਈਆ, ਬਾਕੀ ਤੁਸੀਂ ਸੰਪਰਕ ਕਰਿਓ।
ਹਾਂਜੀ।
ਤੇ ਮਹੀਨੇ 2 ਰਹਿ ਗਿਆ, ਜੇ ਕਿਸੇ ਸੱਜਣ ਕੋਲੇ ਜਗ੍ਹਾ ਜਾਂ ਚਾਰ ਤੂੜੀ ਪੱਠਾ ਹੈਗਾ ਤੇ ਇਹਨੂੰ ਸਾਂਭ ਲਿਓ, 2 ਰੁਪਈਏ ਵੀ ਰਲਾ ਜੂਗੀ ਤੇ ਸੱਜਣੋ ਦੁੱਧ ਪੀਣ ਨੂੰ ਵੀ ਵਹਿੜ ਚੰਗੀ ਰਹਿ ਜੂ।
ਹਾਂਜੀ। ਹਾਂਜੀ।
ਥਣ ਬਹੁਤ ਸੋਹਣਾ, ਹੁਣ ਵੀ ਇੰਚੀ ਇੰਚੀ ਦਾ ਲੱਗਾ ਹੋਇਆ ਇਹਨੂੰ, ਕੋਈ ਐ ਨਹੀਂ ਵੀ ਛੋਟੇ ਥਣ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਤਿਆਰ ਕਰੂਗੀ। ਬਾਕੀ ਕ੍ਰੋਸ ਆਂਗਾ, ਗਰਮੀ 'ਚ ਵੀ ਕੰਮ ਦੇਊ ਤੇ ਸੱਜਣੋ ਸਰਦੀ 'ਚ ਤਾਂ ਦੇਣਾ ਹੀ ਦੇਣਾ।
ਮਾਂ ਇਹਦੀ 20 ਤੋਂ ਪਲੱਸ ਹੀ।
ਅੱਛਾ,
ਹਾਂਜੀ, ਆਏ ਸ਼ਹਿਰ ਹੀ ਮਾਂ ਇਹਦੀ।
ਇਹਦੀ?
ਹਾਂ, ਉਹਦੀ ਵੱਛੀ ਆ।
ਓਕੇ, ਠੀਕ ਆ।
ਪਰ ਸਾਡੇ ਕੋਲ ਮਾਲ ਜ਼ਿਆਦਾ ਸੀ ਤੇ ਪਹਿਲਾਂ ਵੀ ਦੋ ਤਿੰਨ ਡੰਗਰ ਤੁਹਾਡੇ ਵੀਡੀਓ ਤੇ ਸੇਲ ਕੀਤੇ ਆ, ਤੇ ਇਹ ਵੀ ਦੋ ਸੇਲ ਕਰਨੇ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਲੈ ਵੀ ਸੱਜਣੋ, ਧੰਨਵਾਦ ਆ ਤੁਸੀਂ ਆਪਣਾ ਇੰਨਾ ਕੁ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।